ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 10 ਕੁ ਦਿਨਾਂ ਦੀ ਕਰਾਂਗੇ, ਯਾਨੀ ਕਿ 15 ਦਸੰਬਰ ਤੱਕ ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਸੋ ਜਿਵੇਂ ਕਿ ਤੁਹਾਨੂੰ ਅਸੀਂ ਸਵੇਰ ਦੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਇੱਕ ਖੁਸ਼ਕ ਪੱਛਮੀ ਸਿਸਟਮ ਜਿਹੜਾ ਕਿ ਇਸ ਵੇਲੇ ਮੈਦਾਨਾਂ ਦੇ ਵਿੱਚੋਂ ਗੁਜ਼ਰ ਰਿਹਾ ਤੇ ਅੱਜ ਦਿਨ ਭਰ ਪੰਜਾਬ ਦੇ ਖਾਸ ਕਰ ਮਾਝਾ, ਦੁਆਬਾ ਤੇ ਮਾਲਵੇ ਦੇ ਪੱਛਮੀ ਭਾਗਾਂ ਦੇ ਉੱਪਰ ਦੀ ਜਿਹੜੀ ਆ ਬੱਦਲਵਾਈ ਲੰਘਦੀ ਰਹੀ। ਇਸ ਵੇਲੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਕਿ ਪਾਕਿਸਤਾਨ ਵਾਲੇ ਪਾਸੇ, ਯਾਨੀ ਕਿ ਪਾਕਿਸਤਾਨ ਦੇ ਉੱਤਰੀ ਭਾਗ ਤੇ ਇੱਧਰ ਜੰਮੂ ਹਿਮਾਚਲ ਵਾਲੇ ਪਾਸੇ ਜਿਹੜੀ ਬੱਦਲਵਾਈ ਉੱਪਰਲੇ ਪੱਧਰ 'ਤੇ ਗੁਜ਼ਰ ਰਹੀ ਹੈ ਤੇ ਖੁਸ਼ਕ ਸਿਸਟਮ ਹੈ ਤੇ ਆਉਂਦੇ 24 ਘੰਟਿਆਂ ਤੱਕ ਇਹਨੇ ਅੱਗੇ ਪਾਰ ਲੰਘ ਜਾਣਾ। ਦਿਨ ਤੇ ਰਾਤਾਂ ਦੇ ਪਾਰੇ ਦੇ ਵਿੱਚ ਜਿਹੜੀ ਗਿਰਾਵਟ ਹੈ ਉਹ ਆਉਂਦੇ ਦਿਨਾਂ ਦੇ ਵਿੱਚ ਹੋਰ ਵਧੇਗੀ, ਯਾਨੀ ਕਿ ਜਿੱਥੇ ਹੁਣ ਰਾਤਾਂ ਦੇ ਦਿਨਾਂ ਦੇ ਪਾਰੇ ਨੇ ਉਹ ਥੱਲੇ ਜਿਸ ਲੈਵਲ 'ਤੇ ਚੱਲ ਰਹੇ ਨੇ, ਇਹਨਾਂ ਦੇ ਵਿੱਚ 2-3 ਜਿਹੜੀ ਡਿਗਰੀ ਦੀ ਜਿਹੜੀ ਗਿਰਾਵਟ ਹੈ ਉਹ ਆਉਂਦੇ ਦਿਨਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੀ ਹੈ। ਸੋ ਇੱਕ ਸਿਸਟਮ ਹੁਣ ਗੁਜ਼ਰ ਰਿਹਾ ਜੀ ਤੇ ਇਸ ਤੋਂ ਬਾਅਦ ਜਿਹੜਾ ਅਗਲਾ ਸਿਸਟਮ ਆ ਸਕਦਾ ਉਹ 10 ਕੁ ਤਰੀਕ ਦੇ ਲਾਗੇ ਛਾਗੇ ਆ ਸਕਦਾ 8, 9, 10 ਦੇ ਤਰੀਕਾਂ ਦੇ ਵਿੱਚ, ਤੇ ਉਹ ਸਿਸਟਮ ਵੀ ਖੁਸ਼ਕ ਹੀ ਹੋਏਗਾ, ਉਹਦੇ ਵਿੱਚ ਵੀ ਵੱਡੇ ਪੱਧਰ 'ਤੇ ਕੋਈ ਮੀਂਹ ਦੇ ਆਸਾਰ ਨਹੀਂ ਹੈ ਮੈਦਾਨਾਂ ਦੇ ਲਈ। ਤੇ ਉਹ ਸਿਸਟਮ ਪਹਾੜਾਂ ਦੇ ਵਿੱਚ ਹੋ ਸਕਦਾ ਕਿਤੇ ਹਲਕੀ ਮੋਟੀ ਕਿਤੇ ਬਰਫ਼ਬਾਰੀ ਦਾ ਇੱਕ ਦੌਰ ਲਵਾ ਸਕਦਾ। ਉਸ ਤੋਂ ਬਾਅਦ 15 ਦਸੰਬਰ ਤੱਕ ਇੱਕ ਅੱਧਾ ਸਿਸਟਮ ਹੋਰ ਆ ਰਿਹਾ, ਜਿਹੜਾ ਕਿ ਉਹ ਸਿਸਟਮ ਵੀ ਖੁਸ਼ਕ ਹੀ ਹੋਏਗਾ ਮੈਦਾਨਾਂ ਦੇ ਲਈ, ਤੇ ਉਹ ਵੀ ਮੈਦਾਨਾਂ ਦੇ ਵਿੱਚ ਕੋਈ ਖਾਸਾ ਅਸਰ ਉਹਦਾ ਵੇਖਣ ਨੂੰ ਨਹੀਂ ਮਿਲੇਗਾ, ਪਰ ਪਹਾੜਾਂ ਦੇ ਵਿੱਚ ਹਲਕੀ ਬਰਫ਼ਬਾਰੀ ਦੇ ਰੂਪ ਦੇ ਵਿੱਚ ਉਹ ਸਿਸਟਮ ਵੀ ਇੱਕ ਦੌਰ ਬਰਫ਼ਬਾਰੀ ਦਾ ਲਵਾ ਸਕਦਾ ਹੈ। ਫਿਲਹਾਲ ਮੈਦਾਨਾਂ ਦੇ ਲਈ ਆਪਾਂ ਮੁੱਖ ਤੌਰ 'ਤੇ ਮੰਨ ਕੇ ਚੱਲੀਏ ਕਿ 15 ਤਰੀਕ ਤੱਕ ਮੌਸਮ ਖੁਸ਼ਕ ਰਹਿੰਦਾ ਜਾਪ ਰਿਹਾ। ਜਿਹੜੇ ਇੱਕ ਦੋ ਸਿਸਟਮ ਆਉਣੇ ਆ ਇਹਦੇ ਵਿੱਚ ਜੇਕਰ ਹਲਕੀ ਕਣੀਆਂ, ਹਲਕੇ ਛਰਾਟੇ ਲੱਗ ਜਾਂਦੇ ਆ, ਉਹ ਵੀ ਗਿਣੇ ਚੁਣੇ ਭਾਗਾਂ ਦੇ ਵਿੱਚ, ਤੇ ਇਹ ਤੋਂ ਆਪਾਂ ਇਨਕਾਰ ਨਹੀਂ ਕਰਦੇ। ਵੈਸੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਖੁਸ਼ਕ ਰਹੇਗਾ। ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਵੱਡੇ ਪੱਧਰ 'ਤੇ ਵਾਪਸੀ ਕਰਨਗੀਆਂ ਤੇ ਮੈਦਾਨਾਂ ਨੂੰ ਹੋਰ ਠਾਰਨਗੀਆਂ, ਜਿਹਦੇ ਨਾਲ ਪਾਰੇ ਦੇ ਵਿੱਚ ਹੋਰ ਗਿਰਾਵਟ ਆਵੇਗੀ ਤੇ ਆਉਂਦੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਅਲਰਟ ਹੈ ਜਿਹੜੇ ਉਹ ਜਾਰੀ ਕਰ ਸਕਦਾ। ਜੇਕਰ ਫਿਲਹਾਲ ਗੱਲ ਕਰਦੇ ਹਾਂ ਅੱਜ ਦੀ ਅਪਡੇਟ ਦੀ, ਸੋ ਅਗਲੇ 48 ਘੰਟਿਆਂ ਦੇ ਲਈ, ਯਾਨੀ ਕਿ ਅਗਲੇ 2-3 ਦਿਨਾਂ ਦੇ ਲਈ ਅਲਰਟ ਹੈ ਜਿਹੜੇ ਇੱਥੇ ਜਾਰੀ ਕੀਤੇ ਜਾ ਚੁੱਕੇ ਨੇ। ਕੋਲਡ ਵੇਵ ਯਾਨੀ ਕਿ ਸੀਤ ਲਹਿਰ ਚੱਲਣੀ ਹੈ, ਅਗਲੇ 2 ਦਿਨਾਂ ਦੇ ਲਈ ਅਲਰਟ ਨੇ। ਫਿਲਹਾਲ ਕੱਲ੍ਹ ਜਿਹੜੀ ਆ ਮੌਸਮ ਵਿਭਾਗ ਦੀ ਤਾਜ਼ਾ ਅਪਡੇਟ ਆਏਗੀ, ਇਹ ਅਲਰਟ ਹੋਰ ਵਧਾਏ ਜਾ ਸਕਦੇ ਨੇ, ਕਿਉਂਕਿ ਆਉਂਦੇ ਦਿਨਾਂ ਦੇ ਵਿੱਚ ਸੀਤ ਲਹਿਰ ਤੋਂ ਰਾਹਤ ਨਹੀਂ ਹੈ। ਠੰਡੀਆਂ ਖੁਸ਼ਕ ਹਵਾਵਾਂ ਵੱਡੇ ਪੱਧਰ 'ਤੇ ਵਾਪਸੀ ਕਰਨਗੀਆਂ, ਜਿਹੜਾ ਕਿ ਮੈਦਾਨਾਂ ਦੇ ਵਿੱਚ ਪਾਰੇ ਦੇ ਵਿੱਚ ਵੱਡੀ ਗਿਰਾਵਟ ਲੈ ਕੇ ਆਉਣਗੀਆਂ। ਤੇ ਫਿਲਹਾਲ ਮੀਂਹ ਵਾਲੇ ਪੱਖ ਤੋਂ ਮੌਸਮ ਖੁਸ਼ਕ ਹੀ ਰਹਿੰਦਾ ਜਾਪ ਰਿਹਾ ਦਸੰਬਰ ਦੇ ਮੱਧ ਤੱਕ। ਧੰਨਵਾਦ।